ਮੁਸ਼ਕਲਾਂ ਕੀ ਆ ਰਹੀ ਤੁਹਾਨੂੰ?
ਮੁਸ਼ਕਿਲ ਇਹ ਆ ਕਿ ਅੱਠ ਦਿਨ ਹੋ ਗਏ, ਪਾਣੀ ਸਾਡੇ ਘਰ ਤੇ ਘਰਾਂ 'ਚ ਪਾਣੀ ਚੜ੍ਹਦਾ ਹੀ ਨਹੀਂ ਪਿਆ, ਬਿਲਕੁਲ ਪਾਣੀ ਨਹੀਂ ਆ ਰਿਹਾ। ਇੰਨੀ ਪਰੇਸ਼ਾਨੀ ਕਿ ਅਸੀਂ ਗਲਾਸ ਲੈ ਲੈ ਕੇ ਲੋਕਾਂ ਦੇ ਘਰੋਂ ਪਾਣੀ ਲੈ ਕੇ ਆਉਂਦੇ ਹਾਂ। ਇੰਨੀ ਪ੍ਰੋਬਲਮ ਹੈ। ਕੱਲ੍ਹ ਤੇ ਮੈਂ ਮੈਂ ਚਾਰ ਦਿਨਾਂ ਬਾਅਦ ਨਹਾਤੀ ਹਾਂ ਅੱਜ, ਹਿਸਾਬ ਲਾ ਲਓ, ਅਮ, ਤ- ਧਰਮੀ ਆਦਮੀ ਹੋ ਕੇ।
ਨਹੀਂ ਨਹੀਂ ਤੇ ਤੁਸੀਂ ਅੱਜ ਮੇਅਰ ਸਾਹਿਬ ਨੂੰ ਮਿਲੇ ਤੇ ਇਹਨਾਂ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ?
ਉਹ ਕਹਿ ਰਹੇ ਆ, ਹੌਸਲਾ ਦੇ ਰਹੇ ਆ, ਹੌਸਲਾ ਦੇ ਰਹੇ ਆ। ਹੋਰ ਅਜੇ ਤੇ ਆਏ ਆ ਅਸੀਂ, ਅਜੇ ਤੇ ਆਏ ਆ ਅਸੀਂ, ਹੁਣ ਇਹ ਕੀ ਕਰਦੇ ਆ ਦੇਖਦੇ ਆ।
ਇੱਥੇ ਲੜਦੇ ਪਏ ਆਪਸ ਚ।
ਨਹੀਂ ਤੇ ਅਸੀਂ ਤੇ ਰੋਡ ਦੇ ਉੱਤੇ ਧਰਨਾ ਲਾ ਲੈਣਾ, ਜਨਾਨੀਆਂ ਸਾਰੀਆਂ ਉੱਥੇ ਦਰੀ ਡਾਹ ਕੇ ਇੱਥੇ ਬੂਹੇ ਅੱਗੇ ਬਹਿ ਜਾਣਾ।
ਇੱਥੇ ਲਾ ਲੈਣਾ ਹੁਣੇ।
ਨਹੀਂ ਤੇ ਨਗਰ ਨਿਗਮ ਦੇ ਜਿਹੜੇ ਕਿ ਪਾਣੀ ਸੀਵਰੇਜ ਦੀ ਸਮੱਸਿਆ ਦੇ ਜਿਹੜੇ ਦਾਅਵੇ ਤੁਹਾਨੂੰ ਦ- ਦਿੰਦੇ ਕਿ ਪੂਰੀ ਫੈਸਿਲਿਟੀ ਦਿੱਤੇ, ਕਿੱਦਾਂ ਦੇਖਦੇ ਰਹਿਣ?
ਉਹ ਪੰਪ ਲਾਇਆ, ਉਹ ਵੀ ਨਹੀਂ ਚੱਲਦਾ, ਉਹ ਵੀ ਪਾਣੀ ਹੈ ਨਹੀਂ। ਉਹ ਪੰਪ ਪਰਲੇ ਪਾਸੇ ਵੇਚਤਾ ਜਿੱਥੇ ਇੰਨਾ ਪਾਣੀ, ਇੱਕ ਪਾਸੇ ਇੰਨਾ ਪਾਣੀ ਰੁੜਦਾ ਪਿਆ, ਇੱਕ ਪਾਸੇ ਪਾਣੀ ਹੈ ਨਹੀਂ। ਦੂਜੇ ਪਾਸੇ ਪਾਣੀ ਜਾ ਰਿਹਾ ਧਰਨੀਲਾਲ ਮੰਦਿਰ ਤੋਂ ਸਾਈਡ ਤੇ, ਤੇ ਸਾਡੇ ਘਰਾਂ 'ਚ ਪਾਣੀ ਨਹੀਂ ਆ ਰਿਹਾ।
ਨਰੇਸ਼ ਸ਼ਰਮਾ, ਮਲਕਾਣੇ ਮਹੱਲੇ ਤੋਂ ਆ।
ਹਾਂਜੀ, ਕਿਹੜੇ ਮੁਹੱਲੇ ਤੋਂ? ਹਾਂਜੀ, ਕੀ ਸਮੱਸਿਆ ਕੀ ਆ ਰਹੀ ਤੁਹਾਨੂੰ?
ਸਾਨੂੰ ਪਾਣੀ ਦੀ ਬਹੁਤ ਤੰਗੀ ਆ।
ਕਿੰਨੇ ਦਿਨ ਤੋਂ?
ਪੂਰਾ ਹਫਤਾ ਹੋ ਗਿਆ, ਸਾਡੇ ਘਰ ਪਾਣੀ ਦੀ ਇੱਕ ਬੂੰਦ ਨਹੀਂ ਗਈ ਹੈਗੀ।
ਤਾਂ ਤੁਸੀਂ ਅੱਜ ਨਗਰ ਨਿਗਮ ਦੇ ਦਫ਼ਤਰ ਵੀ ਆਏ, ਮੇਅਰ ਸਾਹਿਬ ਨੂੰ ਮਿਲੇ, ਤਾਂ ਕੀ ਇਹਨਾਂ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ?
ਅਜੇ ਤਾਂ ਕੁਛ ਨਹੀਂ ਦੱਸਦੇ ਪਏ, ਅਜੇ ਤਾਂ ਕੋਈ ਗੱਲ ਨਹੀਂ ਹੋਈ ਇਹਨਾਂ ਨਾਲ।
ਅਜੇ ਤੇ ਆਏ ਆ।
ਅਸੀਂ ਤਾਂ ਬਸ ਇਹਨਾਂ ਅੱਗੇ ਬੇਨਤੀ ਕਰਦੇ ਆ ਕਿ ਜਦੋਂ ਪਾਣੀ ਸਾਡੇ ਘਰ ਪਹੁੰਚਦਾ ਨਾ, ਜਿਹੜਾ ਪੰਪ ਚਲਾਉਂਦੇ ਆ ਉਹ ਚਲਾ ਦਿਆ ਕਰਨ, ਇੱਕ ਟਾਈਮ ਭਾਵੇਂ ਚਲਾ ਦੇਣ, ਅਸੀਂ ਟੈਂਕੀ ਭਰ ਲਾਂਗੇ, ਸੋ ਨਾਲ ਗੁਜ਼ਾਰਾ ਕਰੀ ਜਾਵਾਂਗੇ। ਪਰ ਸਾਡੇ ਜਾ ਕੇ ਮਹੱਲੇ 'ਚ ਰਹਿ ਕੇ ਦੇਖੋ, ਇੱਕ ਹਫਤਾ ਪਾਣੀ ਨਾ ਘਰ ਜਾਵੇ ਤੇ ਗਰਮੀ ਇੰਨੀ ਦੇ ਵਿੱਚ ਕਿੱਦਾਂ ਗੁਜ਼ਾਰਾ ਹੁੰਦਾ ਆ?
ਕਿੱਦਾਂ ਲੱਗਦਾ ਕਿ ਜਿੱਥੇ ਸਰਕਾਰ ਕਹਿੰਦੇ ਅਸੀਂ ਪੂਰੀ ਫੈਸਿਲਿਟੀਆਂ ਦੇ ਰਹੇ ਆ ਪਬਲਿਕ ਨੂੰ ਪਾਣੀ ਦੀਆਂ, ਤਾਂ ਕਿੱਦਾਂ ਲੱਗਦਾ ਤੁਹਾਨੂੰ?
ਸਾਨੂੰ ਕੋਈ ਫੈਸਿਲਿਟੀ ਨਹੀਂ, ਸਾਡੇ ਨਾਲ ਕੋਈ ਨਹੀਂ ਗੀ, ਸਾਨੂੰ ਬਹੁਤ ਤੰਗੀ ਆ।
ਕੁਛ ਨਹੀਂ ਸਾਨੂੰ ਮਿਲਿਆ, ਸਾਡੀ ਕੋਈ ਨਹੀਂ। ਵੋਟਾਂ ਲੈਣ ਆਉਂਦੇ ਉਦੋਂ ਤਾਂ ਬੜਾ ਕੁਛ।
ਹਾਂ।